ਆ ਗਏ ਸੰਤ ਕਗਰੀਆਂ ਵਾਲੇ, ਪਿੱਛੇ ਮੁੜ ਜਾਣੀ ਚੰਗੇ ਖਾਨਦਾਨ ਵਾਲੀਏ। ਆ ਗਏ ਸੰਤ ਕਗਰੀਆਂ ਵਾਲੇ, ਪਿੱਛੇ ਮੁੜ ਜਾਣੀ ਚੰਗੇ ਖਾਨਦਾਨ ਵਾਲੀਏ। ਸੱਠ ਸਾਲ ਦੇ, ਸੱਠ ਸਾਲ ਦੇ ਅਜੇ ਵੀ ਕੁਆਰੇ, ਪਿੱਛੇ ਮੁੜ ਜਾਣੀ ਚੰਗੇ ਖਾਨਦਾਨ ਵਾਲੀਏ। ਆ ਗਏ ਸੰਤ ਕਗਰੀਆਂ ਵਾਲੇ, ਪਿੱਛੇ ਮੁੜ ਜਾਣੀ ਚੰਗੇ ਖਾਨਦਾਨ ਵਾਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਹਿਲਾਂ ਵੇਖੀਏ ਇਹ ਵੀਡੀਓ, ਉਸ ਤੋਂ ਬਾਅਦ ਫਿਰ ਗੱਲਬਾਤ ਕਰਾਂਗੇ।
ਬੈਠੇ ਅਸੀਂ ਬਾਅਦ ਚ ਗੱਲ ਕਰਾਂਗੇ।
ਆਹ ਕੌਣ ਆ?
ਗੁਰਦੁਆਰਾ ਚਰਨ ਘਾਟ ਸਾਹਿਬ ਦੇ ਮੁਖੀ ਬਾਬਾ ਬਲਜਿੰਦਰ ਸਿੰਘ ਨੂੰ ਪੁਲਿਸ ਨੇ ਕਾਬੂ ਕਰ ਲਿਆ, ਤਾਂ ਹੁਣ ਹਵਾਲਾਤ ਦੇ ਵਿੱਚ ਬੈਠੇ ਉਹਨਾਂ ਦੇ ਐਕਸਕਲੂਸਿਵ ਸ਼ਾਟਸ ਸਾਹਮਣੇ ਆਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਗਰਾਉਂ ਦੀ ਅਖਾੜੇ ਵਾਲੀ ਨਹਿਰ ਦੇ ਕੋਲ ਬਣੇ ਗੁਰਦੁਆਰਾ ਚਰਨ ਘਾਟ ਸਾਹਿਬ ਦੇ ਮੁਖੀ ਬਾਬਾ ਬਲਜਿੰਦਰ ਸਿੰਘ ਨੂੰ ਪੁਲਿਸ ਨੇ ਉਸ ਸਮੇਂ ਕਾਬੂ ਕੀਤਾ ਜਦੋਂ ਪੁਲਿਸ ਦੇ ਕੋਲ ਇੱਕ ਲੜਕੀ ਨੇ ਸ਼ਿਕਾਇਤ ਕੀਤੀ ਕਿ ਬਾਬਾ ਬਲਜਿੰਦਰ ਸਿੰਘ ਨੇ ਉਸ ਦੇ ਨਾਲ ਬਲਾਤਕਾਰ ਕੀਤਾ। ਤਾਂ ਪੁਲਿਸ ਨੇ ਤੁਰੰਤ ਬਾਬੇ ਦੇ ਖਿਲਾਫ ਬਲਾਤਕਾਰ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ
ਹਾਂਜੀ, ਕੁੜੀ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਬਾਬੇ ਨੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਹੈ। ਕੁੜੀ ਵੱਲੋਂ ਇਹ ਇਲਜ਼ਾਮ ਲਗਾਏ ਨੇ ਕਿ ਬਾਬੇ ਨੇ ਭੋਰਾ ਬਣਾਇਆ ਹੋਇਆ ਸੀ ਔਰ ਭੋਰੇ ਦੇ ਵਿੱਚ ਬੀਬੀਆਂ ਨੂੰ ਲੈ ਕੇ ਜਾਂਦਾ ਸੀ। ਇਹ ਜਿਹੜਾ ਪਖੰਡੀ ਸਾਧ ਹੈ, ਇਹਨੇ ਚਰਨ ਘਾਟ ਗੁਰਦੁਆਰਾ ਜਿਹੜਾ ਬਣਾਇਆ ਉਹਦਾ ਮੁਖੀ ਸੀ ਤੇ ਇਹਦੇ ਜਿਹੜਾ ਡੇਰਾ ਉੱਥੇ ਬਹੁਤ ਜ਼ਿਆਦਾ ਭੀੜ ਇਕੱਠੀ ਹੁੰਦੀ ਹੈ ਤੇ ਇਹਦੇ ਡੇਰੇ 'ਤੇ ਰਾਗੀ ਢਾਡੀ ਕੀਰਤਨੀਏ ਵੀ ਜਾਂਦੇ ਨੇ, ਯਾਨੀ ਜਿਹੜੇ ਸਿੱਖ ਪੰਥ ਦੇ ਮਹਾਨ ਵਿਦਵਾਨ ਨੇ, ਮਹਾਨ ਜਿਹੜੇ ਰਾਗੀ ਢਾਡੀ ਨੇ, ਉਹ ਵੀ ਜਾਂਦੇ ਨੇ। ਕਿਉਂ ਜਿਹੜੇ ਇਹਨਾਂ ਡੇਰਿਆਂ 'ਤੇ ਜਾਣ ਵਾਲਾ ਭਾਵੇਂ ਕੋਈ ਵੀ ਰਾਗੀ ਕੀਰਤਨੀਆ ਹੋਵੇ ਜਾਂ ਕੌਮ ਦਾ ਕੋਈ ਮਹਾਨ ਵਿਦਵਾਨ ਹੋਵੇ, ਕਥਾਵਾਚਕ ਹੋਏ, ਜਿਹੜਾ ਇਹਨਾਂ ਪਖੰਡੀ ਡੇਰਿਆਂ 'ਤੇ ਜਾਂਦਾ ਉਹ ਸਭ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਦਾ, ਇਹ ਸਭ ਉਹਨਾਂ ਨਾਲ ਰਲੇ ਹੁੰਦੇ ਨੇ। ਅਤੇ ਜੇਕਰ ਬਾਬੇ 'ਤੇ ਇਲਜ਼ਾਮ ਲੱਗੇ ਨੇ ਕੁੜੀ ਵੱਲੋਂ, ਅਤੇ ਉਹਨਾਂ ਦੇ ਵਿੱਚ ਇਹ ਵੀ ਜਿਹੜੇ ਉਹਨਾਂ ਦੇ ਡੇਰਿਆਂ 'ਤੇ ਜਾਂਦੇ ਨੇ ਰਾਗੀ ਕੀਰਤਨੀਏ, ਇਹਨਾਂ ਨੂੰ ਸਾਰਾ ਪਤਾ ਹੈ, ਇਹਨਾਂ 'ਤੇ ਵੀ ਇਲਜ਼ਾਮ ਜ਼ਰੂਰ ਲੱਗਣੇ ਚਾਹੀਦੇ ਨੇ, ਕਿਉਂਕਿ ਇਹ ਇਹੋ ਜਿਹੇ ਪਖੰਡੀ ਡੇਰਿਆਂ 'ਤੇ ਜਾਂਦੇ ਹੀ ਕਿਉਂ ਨੇ? ਪਹਿਲੀ ਗੱਲ ਤਾਂ ਬੀਬੀਆਂ ਨੂੰ ਉੱਥੇ ਜਾਣਾ ਹੀ ਨਹੀਂ ਚਾਹੀਦਾ, ਇਹਨਾਂ ਡੇਰਿਆਂ 'ਤੇ ਕਦੀ ਵੀ ਨਹੀਂ ਜਾਣਾ ਚਾਹੀਦਾ। ਪਹਿਲਾਂ ਉੱਥੇ ਜਾਂਦੀਆਂ ਬੀਬੀਆਂ, ਉਸ ਤੋਂ ਬਾਅਦ ਫਿਰ ਬਾਬਿਆਂ 'ਤੇ, ਜਦੋਂ ਬਾਬੇ ਇਹਨਾਂ ਦਾ ਸਰੀਰਕ ਸ਼ੋਸ਼ਣ ਕਰ ਲੈਂਦੇ ਨੇ, ਫਿਰ ਉਹਨਾਂ 'ਤੇ ਇਲਜ਼ਾਮ ਲਾਏ ਜਾਂਦੇ ਨੇ। ਅਤੇ ਇਹ ਬਾਬੇ ਨੇ ਪੈਸਿਆਂ ਵਾਲੇ, ਇਹਨਾਂ ਕੋਲ ਪਤਾ ਨਹੀਂ ਕਿੰਨਾ ਕੁ ਪੈਸਾ ਹੈ, ਲੋਕਾਂ ਨੇ ਚੜ੍ਹਾਇਆ ਇਹਨਾਂ ਨੂੰ, ਇਹ ਪੈਸੇ ਦੇ ਜ਼ੋਰ ਨਾਲ ਬਾਹਰ ਵੀ ਆ ਜਾਂਦੇ ਨੇ।
ਕਿਉਂਕਿ ਇਹਨਾਂ ਪੈਸੇ ਦੇ ਜ਼ੋਰ ਨਾਲ ਇਹ ਜਿਹੜੇ ਗਵਾਹ ਹੁੰਦੇ ਨੇ ਜਾਂ ਜਿਹਨੇ ਇਲਜ਼ਾਮ ਲਗਾਇਆ, ਉਸ ਨੂੰ ਇਹ ਪੈਸਾ ਦੇ ਕੇ ਪੈਸੇ ਦੇ ਜ਼ੋਰ ਨਾਲ ਉਹਨੂੰ ਆਪਣੇ ਬਿਆਨਾਂ ਤੋਂ ਉਲਟਾ ਲੈਂਦੇ ਨੇ, ਯਾਨੀ ਉਹਨਾਂ ਨੂੰ ਮੁਕਰਾ ਲੈਂਦੇ ਨੇ, ਕਿਉਂਕਿ ਪੈਸੇ ਦਾ ਇਹਨਾਂ ਕੋਲ ਜ਼ੋਰ ਹੈ। ਅਤੇ ਕੋਈ ਵੀ ਜਿਹੜਾ ਰਾਗੀ, ਕਥਾਵਾਚਕ, ਸਿੱਖ ਪੰਥ ਦਾ ਮਹਾਨ ਵਿਦਵਾਨ ਕੋਈ ਵੀ ਇਹਨਾਂ ਬਾਰੇ ਨਹੀਂ ਬੋਲੇਗਾ। ਹਰ ਰੋਜ਼ ਲਾਈਵ ਹੁੰਦੇ ਨੇ ਇਹ ਵੱਡੇ ਵੱਡੇ ਵਿਦਵਾਨ ਸਿੱਖ ਕੌਮ ਦੇ, ਪਰ ਕਦੀ ਇਹਨਾਂ ਬਾਰੇ ਕਦੀ ਨਹੀਂ ਕੋਈ ਬੋਲੇਗਾ। ਕੇਵਲ ਤਾਂ ਕੇਵਲ ਰਾਮ ਰਹੀਮ ਬਾਰੇ ਬੋਲਿਆ ਜਾਏਗਾ, ਆਸ਼ੂਤੋਸ਼ ਬਾਰੇ ਬੋਲਿਆ ਜਾਏਗਾ, ਭਨਿਆਰਾਂ ਵਾਲੇ ਬਾਰੇ ਬੋਲਿਆ ਜਾਏਗਾ। ਯਾਨੀ ਦੂਜੇ ਜਿਹੜੇ ਡੇਰੇਦਾਰ ਨੇ, ਜਿਹੜੇ ਸਿੱਖ ਤੋਂ ਸਿੱਖੀ ਤੋਂ ਬਾਹਰ ਜਿਹੜੇ ਦੂਜੇ ਹੋਰ ਧਰਮਾਂ ਦੇ ਡੇਰੇਦਾਰ ਨੇ, ਉਹਨਾਂ ਬਾਰੇ ਤੇ ਜ਼ਰੂਰ ਰੌਲਾ ਪਾਉਂਦੇ ਨੇ, ਇਹ ਸੰਘ ਪਾੜਦੇ ਨੇ। ਪਰ ਜਿਹੜੇ ਆਪਣੇ ਡੇਰੇਦਾਰ ਨੇ, ਇਹਨਾਂ ਨੂੰ ਬੋਲਣਾ ਚਾਹੀਦਾ। ਸਿੱਖ ਡੇਰੇਦਾਰ ਨਾਂ ਲੈਣਾ ਚਾਹੀਦਾ। ਸਿੱਖ ਡੇਰੇਦਾਰਾਂ 'ਤੇ ਨਾ ਜਾਓ, ਕਿਉਂਕਿ ਸਿੱਖ ਡੇਰੇਦਾਰ ਵੀ ਰਾਮ ਰਹੀਮ ਤੋਂ ਘੱਟ ਨਹੀਂ ਹਨ। ਸਿੱਖ ਡੇਰੇਦਾਰ ਵੀ ਰਾਮ ਰਹੀਮ ਵਾਲੀ ਕੈਟਾਗਰੀ ਦੇ ਵਿੱਚ ਹੀ ਆਉਂਦੇ ਹਨ। ਅਤੇ ਜੇਕਰ ਤੁਸੀਂ ਰਾਮ ਰਹੀਮ ਬਾਰੇ ਬੋਲਦੇ ਹੋ ਤੇ ਇਹ ਰਾਮ ਰਹੀਮ ਤੋਂ ਵੀ ਵੱਧ ਨੇ। ਜੇਕਰ ਰਾਮ ਰਹੀਮ ਨੇ ਜੋ ਉਹਨੂੰ ਉਹਨੂੰ ਤਾਂ ਸਜ਼ਾ ਹੋ ਗਈ ਹੈ, ਉਹ ਤਾਂ ਜੇਲ੍ਹ ਵਿੱਚ ਬੈਠਾ ਹੈ, ਪਰ ਤੁਸੀਂ ਅਜੇ ਵੀ ਰੌਲਾ ਪਾਈ ਜਾਂਦੇ ਹੋ, ਰਾਮ ਰਹੀਮ ਨੇ ਆਹ ਕੀਤਾ, ਰਾਮ ਰਹੀਮ ਨੇ ਆਹ ਕੀਤਾ। ਅਤੇ ਇਹਨਾਂ ਬਾਰੇ ਕਿਉਂ ਨਹੀਂ ਬੋਲਦੇ? ਇਹਨਾਂ ਬਾਰੇ ਵੀ ਬੋਲੋ ਵੀ ਬਾਬੇ ਦਾ ਨਾਂ ਲੈ ਕੇ ਕਿ ਫਲਾਣਾ ਬਾਬਾ ਫਲਾਣੀ ਸੰਪਰਦਾ ਨਾਲ, ਨਾਨਕਸਰ ਦੀ ਸੰਪਰਦਾ ਨਾਲ ਜਾਂ ਕਿਸੇ ਵੀ ਸੰਪਰਦਾ ਹੋਵੇ, ਉਹਦਾ ਨਾਂ ਲੈ ਕੇ ਸੰਗਤਾਂ ਨੂੰ ਦੱਸੋ ਕਿ ਉਸ ਬਾਬੇ ਨੇ ਇਹ ਕਰਤੂਤ ਕੀਤੀ ਏ, ਜਦੋਂ ਕਿ ਉਹ ਲੱਖਾਂ ਦੀ ਭੀੜ ਕਰਦਾ ਅਤੇ ਪੈਸੇ ਇਕੱਠੇ ਕਰਦਾ ਅਤੇ ਲੋਕਾਂ ਦਾ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਕਰਦਾ ਅਤੇ ਸਿੱਖ ਡੇਰੇਦਾਰਾਂ ਦਾ ਬਾਈਕਾਟ ਕਰੋ। ਇਹ ਮਹਾਨ ਜਿਹੜੇ ਸਿੱਖ ਕੌਮ ਦੇ ਕਥਾਵਾਚਕ ਨੇ, ਉਹ ਜਦੋਂ ਲਾਈਵ ਹੁੰਦੇ ਨੇ ਹਰ ਰੋਜ਼, ਉਹਨਾਂ ਨੂੰ ਇਹ ਬੋਲਣਾ ਚਾਹੀਦਾ ਅਤੇ ਜੇ ਉਹ ਨਹੀਂ ਬੋਲਦੇ ਤਾਂ ਉਹ ਵੀ ਕਸੂਰਵਾਰ ਨੇ, ਕਿਉਂਕਿ ਉਹ ਜਾਣਦੇ ਨੇ। ਜਿੰਨੇ ਵੀ ਮਹਾਨ ਸਿੱਖ ਕੌਮ ਦੇ ਕਥਾਵਾਚਕ ਨੇ, ਕੀਰਤਨੀ ਨੇ, ਰਾਗੀ ਢਾਡੀ ਨੇ, ਉਹ ਸਾਰੇ ਡੇਰਿਆਂ 'ਤੇ ਜਾਂਦੇ ਨੇ। ਕੋਈ ਡੇਰਾ ਕਿਸੇ ਸੰਪਰਦਾ, ਕੋਈ ਕਿਸੇ ਸੰਪਰਦਾ ਦਾ, ਪਰ ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਉਹ ਡੇਰਾ ਜਿਹੜਾ ਚਲਾ ਰਿਹਾ, ਡੇਰੇ ਦਾ ਮੁਖੀ ਕਿਸ ਤਰ੍ਹਾਂ ਦਾ, ਉਸ ਦਾ ਕਰੈਕਟਰ ਕਿਸ ਤਰ੍ਹਾਂ ਦਾ, ਇਹ ਉਹਨਾਂ ਨੂੰ ਸਾਰਾ ਪਤਾ ਹੁੰਦਾ। ਪਰ ਉਹ ਉੱਥੇ ਆਣ ਕੇ ਉਹਨਾਂ ਦੇ ਹੱਕ ਦੇ ਵਿੱਚ ਬੋਲ ਜਾਂਦੇ ਨੇ, ਕਿਉਂਕਿ ਉਹਨਾਂ ਦਾ ਇੱਕ ਬਿਜ਼ਨਸ ਹੈ, ਉਹਨਾਂ ਤਾਂ ਪੈਸੇ ਕਮਾਉਣੇ ਨੇ, ਉਹਨਾਂ ਕੋਲ ਇੱਕ ਬੋਲਣ ਦੀ ਕਲਾ ਹੈ, ਉਹਨਾਂ 'ਤੇ ਬੋਲ ਜਾਣਾ, ਉਹਨਾਂ ਪੈਸੇ ਲੈ ਜਾਣੇ ਨੇ। ਉਹਨਾਂ ਨੂੰ ਕੀ ਮਤਲਬ ਲੋਕਾਂ ਨਾਲ? ਲੋਕ ਜਿਵੇਂ ਮਰਜ਼ੀ ਕਰਨ, ਉਹਨਾਂ ਨੂੰ ਕੋਈ ਇਸ ਚੀਜ਼ ਬਾਰੇ ਨਹੀਂ ਪਤਾ। ਲੋਕਾਂ ਦੀ ਉਹ ਕਦੀ ਵੀ ਸੱਚਾਈ ਲੋਕਾਂ ਨੂੰ ਨਹੀਂ ਦੱਸਣਗੇ, ਜਦੋਂ ਕਿ ਉਹਨਾਂ ਨੂੰ ਪਤਾ ਹੁੰਦਾ।
ਇਸ ਕਰਕੇ ਇਹਨਾਂ ਜਿਹੜੇ ਪਖੰਡੀ ਸਾਧ ਨੇ, ਕੋਈ ਵੀ ਡੇਰੇਦਾਰ ਹੋਵੇ, ਅਸੀਂ ਤਾਂ ਆਪਣੇ ਡੇਰੇਦਾਰ ਦੀ ਗੱਲ ਕਰਾਂਗੇ, ਸਿੱਖ ਡੇਰੇਦਾਰਾਂ ਦੀ। ਸਿੱਖ ਡੇਰੇਦਾਰ ਕੋਈ ਵੀ ਹੈ, ਕਿਸੇ ਵੀ ਸਿੱਖ ਡੇਰੇਦਾਰ 'ਤੇ ਜਿਹੜਾ ਬੰਦਾ ਜਾਂਦਾ ਉਹ ਬੰਦਾ ਇੱਥੋਂ ਪ੍ਰਵਾਨ ਹੋ ਕੇ ਨਹੀਂ ਜਾਏਗਾ। ਗੁਰੂ ਨਾਨਕ ਉੱਥੇ ਖੁਸ਼ ਨਹੀਂ ਹੋਏਗਾ, ਕਿਉਂਕਿ ਉਹ ਪ੍ਰਵਾਨ ਹੋ ਕੇ ਉਹੀ ਜਾਏਗਾ। ਇੱਥੋਂ ਜਾਣ ਲੱਗਿਆਂ, ਇਸ ਧਰਤੀ ਤੋਂ ਜਾਣ ਲੱਗਿਆਂ ਪ੍ਰਵਾਨ ਉਹੀ ਹੋਏਗਾ ਜਿਹੜਾ ਇਹਨਾਂ ਸਿੱਖ ਡੇਰੇਦਾਰਾਂ ਤੋਂ ਬਚ ਗਿਆ। ਜਿਹੜਾ ਇਹਨਾਂ ਤੋਂ ਬਚ ਗਿਆ, ਉਹ ਸਮਝੋ ਆਪਣਾ ਜਨਮ ਸਫਲ ਕਰਕੇ ਇੱਥੋਂ ਚੱਲਿਆ। ਅਤੇ ਜਿਹੜਾ ਇਹਨਾਂ ਦੇ ਚੱਕਰ ਕੱਟਦਾ ਰਿਹਾ, ਇਹਨਾਂ ਦੇ ਸ਼ਿਕੰਜੇ ਵਿੱਚ ਫਸ ਗਿਆ, ਸਿੱਖ ਡੇਰੇਦਾਰਾਂ ਦੇ ਸ਼ਿਕੰਜੇ ਵਿੱਚ ਜਿਹੜਾ ਫਸ ਗਿਆ, ਉਹ ਸਮਝੋ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਗਵਾ ਕੇ ਚੱਲਿਆ, ਆਪਣਾ ਜਨਮ ਉਹ ਸਵਾਰ ਕੇ ਨਹੀਂ ਚੱਲਿਆ, ਕਿਉਂਕਿ ਉਹ ਜਿਉਂਦੇ ਜੀ ਨਰਕ ਵਿੱਚ ਫਸਿਆ ਸੀ। ਜਿਹੜੇ ਨਰਕ ਅਤੇ ਸਵਰਗ ਦੀ ਗੱਲ ਗੁਰਬਾਣੀ ਕਰਦੀ ਹੈ, ਇਹੋ ਹੀ ਜਿਹੜੇ ਪਖੰਡੀ ਸਾਧ, ਇਹਨਾਂ ਕੋਲ ਜਦੋਂ ਬੰਦਾ ਫਸਿਆ ਤਾਂ ਬੰਦਾ ਨਰਕ ਵਿੱਚ ਹੀ ਫਸਿਆ। ਅਤੇ ਜਦੋਂ ਬੰਦਾ ਆਜ਼ਾਦ ਹੋ ਜਾਂਦਾ ਹੈ, ਇਹਨਾਂ ਕੋਲ ਬੰਦਾ ਜਾਏਗਾ ਤਾਂ ਗੁਲਾਮ ਹੈ। ਅਤੇ ਜਦੋਂ ਬੰਦਾ ਆਜ਼ਾਦ ਹੋ ਜਾਂਦਾ ਹੈ, ਜਦੋਂ ਬੰਦਾ ਇਹਨਾਂ ਕੋਲ ਜਾਂਦਾ ਨਹੀਂ, ਇਹਨਾਂ ਦੀਆਂ ਗੱਪਾਂ ਕਹਾਣੀਆਂ ਨਹੀਂ ਸੁਣਦਾ, ਅਤੇ ਬੰਦਾ ਕੀ ਹੈ, ਉਹ ਆਜ਼ਾਦ ਹੈ। ਬੰਦਾ ਕੇਵਲ ਅਤੇ ਕੇਵਲ ਗੁਰਬਾਣੀ ਦੀ ਗੱਲ ਸੁਣਦਾ, ਪਖੰਡੀ ਸਾਧਾਂ ਦੇ ਕੋਲ ਨਹੀਂ ਜਾਂਦਾ, ਅਤੇ ਉਹ ਪ੍ਰਵਾਨ ਹੋ ਕੇ ਜਾਏਗਾ ਇਸ ਧਰਤੀ ਤੋਂ। ਤੋ ਇਹਨਾਂ ਪਖੰਡੀ ਸਾਧਾਂ ਤੋਂ ਬਚੋ, ਜਿੰਨਾ ਵੀ ਬਚਿਆ ਜਾਂਦਾ ਇਹਨਾਂ ਦੇ ਨੇੜੇ ਨਾ ਲੱਗੋ। ਜੇ ਆਪਾਂ ਇਹਨਾਂ ਤੋਂ ਦੂਰ ਜਾਵਾਂਗੇ, ਇਹਨਾਂ ਦੇ ਨੇੜੇ ਨਾ ਲੱਗਾਂਗੇ, ਇਹਨਾਂ ਦਾ ਪਰਛਾਵਾਂ ਨਾ ਲਵਾਂਗੇ, ਤੇ ਇਹ ਗਰੰਟੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਪਿੰਡਾਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਹੈ ਨੇ, ਗੁਰਦੁਆਰੇ ਬਣੇ ਨੇ, ਉੱਥੇ ਮੱਥਾ ਟੇਕੋ, ਜਾਂ ਇਤਿਹਾਸਿਕ ਗੁਰਦੁਆਰੇ ਨੇ, ਆਪਣੇ ਗੁਰੂਆਂ ਦੇ ਇਤਿਹਾਸਿਕ ਗੁਰਦੁਆਰੇ ਨੇ, ਉੱਥੇ ਜਾਓ, ਦਰਸ਼ਨ ਕਰੋ, ਉੱਥੇ ਸੀਸ ਨਿਵਾਓ ਗੁਰੂ ਜੀ ਨੂੰ, ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ। ਪਰ ਜਿਹੜੇ ਡੇਰਿਆਂ ਦੇ ਕੋਲ ਜਾਂਦੇ ਨੇ, ਉੱਥੇ ਜਾ ਕੇ ਇਹਨਾਂ ਦੇ ਅੱਗੇ ਮੱਥੇ ਰਗੜਦੇ ਨੇ, ਸਮਝੋ ਉਹ ਆਪਣਾ ਜਿਹੜੀ ਇੱਥੇ ਜ਼ਿੰਦਗੀ ਹੈ ਉਹ ਖਰਾਬ ਕਰਕੇ ਚੱਲੇ ਨੇ। ਉਹ ਪ੍ਰਵਾਨ ਹੋ ਕੇ ਨਹੀਂ ਜਾਣਗੇ। ਜੇ ਪ੍ਰਵਾਨ ਹੋ ਕੇ ਜਾਣਾ ਤਾਂ ਡੇਰੇਦਾਰਾਂ ਦਾ ਖਹਿੜਾ ਛੱਡਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।